ਇਹ ਜਿਹੜਾ ਅੱਜ ਦਾ ਸਾਡਾ ਪ੍ਰੋਟੈਸਟ ਆ, ਇਹ ਸੰਯੁਕਤ ਕਿਸਾਨ ਮੋਰਚਾ ਇੰਡੀਆ ਵੱਲੋਂ ਇਹ ਪ੍ਰੋਗਰਾਮ ਬਣਾਇਆ ਗਿਆ ਸੀ। ਤੇ ਜਿਹੜਾ ਪਹਿਲਾਂ ਅਸੀਂ ਮੋਦੀ ਦੇ, ਅਮਿਤ ਸ਼ਾਹ ਅਤੇ ਖੱਟੜ ਦੇ ਪੁਤਲੇ ਫੂਕੇ ਆ, ਮੰਨ ਲਓ ਉਹ ਇੱਥੇ ਹੁਸ਼ਿਆਰਪੁਰ ਦੇ ਵਿੱਚ ਭਾਜਪਾ ਦੇ ਦਫ਼ਤਰ ਦੇ ਮੂਹਰੇ ਅਸੀਂ ਫੂਕਿਆ ਸੀ, ਤੇ ਇਸੇ ਤਰ੍ਹਾਂ ਅੱਜ ਦਾ ਪ੍ਰੋਗਰਾਮ ਆ ਸਾਰੇ ਭਾਰਤ ਦੇ ਵਿੱਚ ਇਹ ਲਾਗੂ ਕੀਤਾ ਜਾ ਰਿਹਾ। ਇਹ ਸਾਰੇ ਟਰੈਕਟਰ ਜਿਹੜੇ ਆ ਅਸੀਂ ਦਿੱਲੀ ਵੱਲ ਨੂੰ ਮੂੰਹ ਕਰਕੇ ਖੜੇ ਕੀਤੇ ਆ ਤੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਤਿਆਰ ਬਰ ਤਿਆਰ ਬੈਠੇ ਆ, ਜਦੋਂ ਵੀ ਸਾਨੂੰ ਉੱਤੋਂ ਹੁਕਮ ਆਊਗਾ ਸਾਡੇ ਮੰਨ ਲਓ ਲੀਡਰਾਂ ਦਾ ਜਾਂ ਸਾਡੇ ਮੋਰਚੇ ਦਾ, ਅਸੀਂ ਦਿੱਲੀ ਨੂੰ ਆ ਸਕਦੇ ਆ, ਕਿਉਂਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਬਿਲਕੁਲ ਜਾਇਜ਼ ਵਾ। ਆਲਰੇਡੀ ਤੁਸੀਂ ਮੰਨੀਆਂ ਸੀ, ਸਾਨੂੰ ਲਿਖਤੀ ਦਿੱਤਾ ਸੀਗਾ, ਪਰ ਉਹਨਾਂ ਦੀ ਆਨਾਕਾਨੀ ਤੁਸੀਂ ਕਰ ਰਹੇ ਆ। ਉਲਟਾ ਸਾਡੇ ਕਿਸਾਨਾਂ ਦੇ ਉੱਤੇ ਇੱਥੇ ਬਾਰਡਰਾਂ ਦੇ ਉੱਤੇ ਧੱਕਾ ਹੋਇਆ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਹੰਝੂ ਗੈਸ ਦੇ ਗੋਲੇ ਵਰ੍ਹਾਏ ਗਏ ਤੇ ਪੱਕੀਆਂ ਗੋਲੀਆਂ ਵੀ ਮਾਰੀਆਂ ਗਈਆਂ, ਜਿਹਦੇ ਵਿੱਚ ਇੱਕ ਸਾਡਾ ਕਿਸਾਨ ਬੱਚਾ ਉਹ ਸ਼ਹੀਦ ਹੋ ਗਿਆ। ਤੇ ਉਹਦੇ ਵਾਸਤੇ ਅੱਜ ਦਾ ਜਿਹੜਾ ਸਾਡਾ ਦਿਨ ਆ ਉਹ ਕਾਲੇ ਦਿਨ ਦੇ ਵਿੱਚ ਅਸੀਂ ਲਗਾਤਾਰ ਮਨਾ ਰਹੇ ਹਾਂ ਤੇ ਕਾਲੇ ਝੰਡੇ ਅਸੀਂ ਆਪਣੀਆਂ ਗੱਡੀਆਂ ਦੇ ਉੱਤੇ ਲਾਏ ਆ। ਇਹਦੇ ਨਾਲ ਇੱਕ ਵੱਡੀ ਗੱਲ ਜਿਹੜੀ ਆ, ਅੱਜ ਡਬਲਯੂ ਟੀ ਓ ਦੀ ਮੀਟਿੰਗ ਜਿਹੜੀ ਆ ਅਬੂ ਧਾਬੀ ਦੇ ਵਿੱਚ ਉਹ ਹੋ ਰਹੀ ਆ, ਤੇ ਉਹ ਸਰਕਾਰ ਨੇ ਇਹ ਕਹਿ ਦਿੱਤਾ ਕਿ ਤੁਸੀਂ ਪ੍ਰੋਟੈਸਟ ਜਿਨ੍ਹਾਂ ਨੇ ਕਰਨਾ ਉਹ ਇੱਥੇ ਸਾਡੇ ਕੋਲ ਆ ਸਕਦੇ ਆ, ਤੇ ਸੱਠ ਹਜ਼ਾਰ ਤਕਰੀਬਨ ਲੋਕ ਜਿਹੜੇ ਆ ਉੱਥੇ ਪ੍ਰੋਟੈਸਟ ਕਰਨ ਵਾਸਤੇ ਉੱਥੇ ਦੁਬਈ ਦੇ ਵਿੱਚ ਪਹੁੰਚ ਗਏ ਆ। ਅੱਜ ਉੱਥੇ ਉਹ ਸ਼ੁਰੂ ਹੋ ਰਿਹਾ, ਕਿਉਂਕਿ ਇਹ ਮੀਟਿੰਗ ਜਿਹੜੀ ਹਰ ਦੋ ਸਾਲ ਬਾਅਦ ਹੁੰਦੀ ਆ। ਸਾਡੀ ਮੰਗ ਵਾ ਕਿ ਡਬਲਯੂ ਟੀ ਓ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਸਾਡੀਆਂ ਸਬ ਸਬ ਜਿਹੜੀਆਂ ਸਬਸਿਡੀਆਂ ਮਿਲਦੀਆਂ ਉਹਦੇ ਉੱਤੇ ਕੱਟ ਲਾਉਣ ਦਾ ਉਹੀ ਜ਼ਿੰਮੇਵਾਰ ਵਾ। ਇਹ I M F ਹੋਵੇ, ਡਬਲਯੂ ਟੀ ਓ ਹੋਵੇ ਜਾਂ ਵਰਲਡ ਬੈਂਕ ਹੋਵੇ, ਇਹ ਸਾਰੇ ਇਹ ਚਾਹੁੰਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਸਬਸਿਡੀਆਂ ਉਹ ਬੰਦ ਕਰ ਦਿੱਤੀਆਂ ਜਾਣ। ਅਸੀਂ ਵਾਰ-ਵਾਰ ਇਹ ਕਹਿੰਦੇ ਆ ਡਬਲਯੂ ਟੀ ਓ ਮੁਰਦਾਬਾਦ, ਕਿਉਂਕਿ ਡਬਲਯੂ ਟੀ ਓ ਜਿਹੜੀ ਆ ਉਹ ਕਾਰਪੋਰੇਟਾਂ ਦੇ ਹੱਕ ਵਿੱਚ ਭੁਗਤਦੀ ਆ, ਨਾ ਕਿ ਆਮ ਲੋਕਾਂ ਦੇ ਹੱਕ ਵਿੱਚ।
ਕੀ ਲੱਗਦਾ ਸ਼ੁਭਕਰਨ ਦੇ ਇੰਨੇ ਦਿਨ ਬਾਅਦ ਵੀ ਪੋਸਟਮਾਰਟਮ ਨਹੀਂ ਹੋਇਆ, ਕੀ ਕਾਰਨ ਹੈ?
ਕਾਰਨ ਇਹ ਹੀ ਆ ਜੀ, ਉਹ ਐਫ ਆਈ ਆਰ ਦਰਜ ਨਹੀਂ ਕਰ ਰਹੇ। ਐਫ ਆਈ ਆਰ ਪੰਜਾਬ ਸਰਕਾਰ ਨੇ ਕਰਨੀ ਆ। ਇਹ ਇੱਕ ਦਿਨ ਐਲਾਨ ਵੱਡਾ ਕਰ ਦਿੱਤਾ ਸੀ ਭਗਵੰਤ ਮਾਨ ਨੇ, ਅਸੀਂ ਦੇਖਾਂਗੇ ਉਹਦਾ ਪੋਸਟਮਾਰਟਮ ਹੁੰਦਾ ਕਿ ਨਹੀਂ। ਪਹਿਲਾਂ ਪੋਸਟਮਾਰਟਮ ਤੋਂ ਪਹਿਲਾਂ ਐਫ ਆਈ ਆਰ ਦਰਜ ਹੋ ਸਕਦੀ ਹੁੰਦੀ ਆ। ਉਹ ਮਰਿਆ ਆ, ਉਹਦੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਹ ਬਾਅਦ ਦੇ ਵਿੱਚ ਨਾਲ ਲੱਗ ਸਕਦੀ ਆ, ਉਹ ਕਿਸ ਤਰ੍ਹਾਂ ਮਰਿਆ ਤੇ ਇਨਕੁਆਇਰੀ ਹੋ ਗਈ ਕਿਹਨੇ ਮਾਰਿਆ। ਉਹ ਜਿਹੜਾ ਸਾਰਾ ਕੁਝ ਵਾ ਇਹ ਰਲੀ ਭੁਗਤ ਵਾ ਇਹਨਾਂ ਦੀ ਭਾਜਪਾ ਦੇ ਨਾਲ, ਕਿਉਂਕਿ ਇਹਨਾਂ ਨੂੰ ਡਰ ਲੱਗਦਾ ਕਿਤੇ ਸਾਡੀ ਸਰਕਾਰ ਨਾ ਤੋੜ ਦਿੱਤੀ ਜਾਵੇ। ਇਹਦੀਆਂ ਗੱਲਾਂ ਕਰਕੇ ਅੱਜ ਸਾਡਾ ਹਾਲੇ ਵੀ ਇਹੀ ਮੰਗ ਵਾ ਕਿ ਉਹਦੇ ਉਹਨਾਂ ਦੇ ਉੱਤੇ ਕੇਸ ਕੀ ਦਰਜ ਕੀਤਾ ਜਾਵੇ, ਐਫ ਆਈ ਆਰ ਦਰਜ ਕੀਤੀ ਜਾਵੇ, ਇਨਕੁਆਇਰੀ ਜਿਹੜੀ ਆ ਉਹ ਬਾਅਦ ਦੇ ਵਿੱਚ ਹੁੰਦੀ ਰਹਿੰਦੀ ਹੁੰਦੀ ਆ।